ਯੂਨਾਈਟਿਡ ਇਮੀਗ੍ਰੇਸ਼ਨ ਅਤੇ ਪ੍ਰਵਰਤਨ ਯੂਥ ਕਲੱਬ ਦੇ ਸਹਿਯੋਗ ਨਾਲ ਪਿੰਡ ਜੰਡੇਵਾਲੀ ਵਿਖੇ ਸਵਰਗੀ ਸਰਦਾਰ ਉਪਿੰਦਰਪਾਲ ਸਿੰਘ ਗਿੱਲ ਜੀ ਦੀ ਯਾਦ ਵਿੱਚ ਖੂਨਦਾਨ ਕੈਂਪ ਅਤੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਨੌਜਵਾਨਾਂ ਦੇ ਵੱਲੋਂ ਇਸ ਖੂਨਦਾਨ ਕੈਂਪ ਵਿੱਚ ਬੱਚੜ ਕੇ ਹਿੱਸਾ ਲਿਆ। ਇਸ ਮੌਕੇ ਤੇ ਪ੍ਰਧਾਨ ਪ੍ਰਵੀਨ ਤਮਾਰ ਸ਼ਰਮਾ ਨੇ ਦੱਸਿਆ ਕਿ ਇਹ 27ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਕਾਫੀ ਨੌਜਵਾਨਾਂ ਨੇ ਪਹੁੰਚ ਬੱਚੜ ਹਿੱਸਾ ਲਿਆ। ਦਾ ਬਹੁਤ ਬਹੁਤ ਵੀਰਾਂ ਦਾ ਪਰਵਰਤਨ ਯੂਥ ਕਲੱਬ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਸਭ ਤੋਂ ਵੱਡੀ ਉੱਤਮ ਸੇਵਾ ਖੂਨ ਦਾ ਕੈਂਪ ਲਾਇਆ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਗਾਂ ਜਿਵੇਂ ਆ ਦਿਨ ਚੱਲ ਲਿਆ ਰੂ ਲੂ ਵਾਲੇ ਇਹਦੇ ਵਿੱਚ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਆ ਦਿਨਾਂ ਦੇ ਵਿੱਚ ਬਲੱਡ ਘਟਦਾ ਜਿਵੇਂ ਵੀਰਾਂ ਨੇ 60 70 ਜਣੇ ਨੇ ਬਲੱਡ ਦੇ ਦਿੱਤਾ ਉਹ ਕਈ ਬਜ਼ੁਰਗਾਂ ਨੂੰ ਫ੍ਰੀ ਅੱਗੇ ਉਹਨਾਂ ਨੂੰ ਮਿਲੂਗਾ ਉਹ ਧੰਨਵਾਦ ਕਰਦਾ ਪੀਰਾਂ ਦਾ ਜਿਹੜਾ ਨੇ ਇੰਨਾ ਉਪਰਾਲਾ ਕਰਕੇ ਕੈਂਪ ਲਗਾਇਆ ਇਹ ਜੀ ਅਸੀਂ ਤਕਰੀਬਨ ਕੋਸ਼ਿਸ਼ ਹੁੰਦੀ ਆ ਹਰ ਇੱਕ ਮਹੀਨੇ ਅਸੀਂ ਕੈਂਪ ਲਗਾਈਏ ਕਿਉਂਕਿ ਜਦਾਂ ਦੇ ਹੁਣ ਦਿਨ ਚੱਲਦੇ ਆ ਫਲੂ ਦੇ ਦਿਨ ਚੱਲ ਰਹੇ ਨੇ ਲੋਕਾਂ ਦੇ ਸੈੱਲ ਆਪਾਂ ਦੇਖਦੇ ਆ ਅਕਸਰ ਘਟਦੇ ਨੇ ਤਾਂ ਉਸ ਟਾਈਮ ਆਪਾਂ ਨੂੰ ਲੋਡ ਹੁੰਦੀ ਆ ਲਾਈਵ ਡੋਨਰ ਦੀ ਜਾਂ ਜਿਹੜੇ ਆਪਣਾ ਬਲੱਡ ਬਲੱਡ ਬੈਂਕ ਦੇ ਵਿੱਚ ਸਟੋਰ ਪਿਆ ਸੋ ਸਾਡੀ ਜੁਆਇਟਿਡ ਇਮੀਗ੍ਰੇਸ਼ਨ ਵੱਲੀੋਂ ਤੇ ਜੋ ਪਰਵਰਤਨ ਯੂਥ ਕਲੱਬ ਵੱਲੋਂ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਕੈਂਪ ਲਾਏ ਜਾਣ ਤਾਂ ਜੋ ਸਮਾਜ ਦੇ ਵਿੱਚ ਕੋਈ ਭਲਾਈ ਦਾ ਕੰਮ ਹੋ ਸਕੇ। ਹਾਂਜੀ ਟਾਰਗੇਟ ਕਿੰਨਾ ਰੱਖਿਆ ਗਿਆ ਹੈ ਤਾਂ ਟਾਰਗੇਟ ਅਸੀਂ 100 150 ਘੱਟੋ ਘੱਟ ਰੱਖ ਕੇ ਚੱਲਦੇ ਆਂ ਤੇ ਜਿੰਨੇ ਪਹਿਲਾਂ ਵੀ ਕੈਂਪ ਲਵਾ ਚੁੱਕੇ ਆ ਇਹ 27ਵਾਂ ਕੈਂਪ ਸੀਗਾ। ਤਕਰੀਬਨ ਇਹ ਟਾਰਗੇਟ ਜੋ ਰੱਖਦੇ ਆਂ ਹਰ ਵਾਰ ਪਰਮਾਤਮਾ ਦੀ ਕਿਰਪਾ ਨਾਲ ਪੂਰਾ ਹੁੰਦਾ ਵਾ। ਕਿਹੜੇ ਹਸਪਤਾਲ ਦੀ ਟੀਮ ਜਿਹੜੀ ਅੱਜ ਜਿਹੜੀ ਟੀਮ ਆਈ ਆ ਅਸੀਂ ਇਹ ਰਘੂਨਾਥ ਹਸਪਤਾਲ ਤੋਂ ਆਈ ਹੈ ਲੁਧਿਆਣਾ ਤੋਂ। ਅੱਜ ਸਾਡੇ ਬਹੁਤ ਹੀ ਸਤਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਗਿੱਲ ਜਿਹੜੇ ਯੂਨਾਈਟਿਡ ਇਮੀਗ੍ਰੇਸ਼ਨ ਦੇ ਚਲਾਉਂਦੇ ਨੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸਵਾਮਾਂ ਨਵਾਉਂਦੇ ਆ ਰਹੇ ਨੇ ਉਹਨਾਂ ਦੇ ਸਤਕਾਰਯੋਗ ਪਿਤਾ ਸਵਰਗੀ ਸਰਦਾਰ ਰੁਪਿੰਦਰਪਾਲ ਸਿੰਘ ਜੀ ਦੀ ਯਾਦ ਵਿੱਚ ਅੱਜ 27 27ਵਾਂ ਬਲੱਡ ਨੇਸ਼ਨ ਕੈਂਪ ਪਰਵਰਤਨ ਯੂਥ ਕਲੱਬ ਦੇ ਸਹਿਯੋਗ ਨਾਲ ਇੱਥੇ ਪਿੰਡ ਝੰਡੇਆਲੀ ਦੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਆਰਗੇਨਾਈਜ਼ ਕੀਤਾ ਗਿਆ ਤੇ ਇਹਦੇ ਵਿੱਚ ਹੁਣ ਤੱਕ ਸਵੇਰ ਤੋਂ ਨੌਜਵਾਨਾਂ ਚ ਕਾਫੀ ਉਤਸ਼ਾਹ ਤੇ ਕਰੀਬ 100 ਤੋਂ ਪਲੱਸ ਯੂਨਿਟ ਜਿਹੜੇ ਹੈਗੇ ਅਜੇ 12 ਵਜੇ ਆ 100 ਤੋਂ ਪਲੱਸ ਯੂਨਿਟ ਹੋ ਚੁੱਕੇ ਨੇ ਤੇ ਅਜੇ ਵੀ ਨੌਜਵਾਨ ਜਿਹੜੇ ਆਪਣੀ ਵਾਰੀ ਦੀ ਵੇਟ ਕਰ ਰਹੇ ਨੇ ਬਲੱਡ ਡੋਨੇਟ ਕਰਨ ਵਾਸਤੇ ਤੇ ਇਹੋ ਜਿਹੇ ਅਪਰਾਲੇ ਜਿਹੜੇ ਮੈਂ ਸਮਝਦਾ ਕਿ ਸਾਡੇ ਭਰਾ ਗੁਰਵਿੰਦਰ ਸਿੰਘ ਗਿੱਲ ਨੇ ਜਿਹੜੇ ਇਹ ਬੜੇ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਆਪਣੇ ਸਵਰਗੀ ਪਿਤਾ ਦੀ ਯਾਦ ਵਿੱਚ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਕਿਉਂਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈਗੇ ਆ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਆਰਗੇਨਾਈਜ਼ ਕਰਨੇ ਚਾਹੀਦੇ ਨੇ ਜਿਸ ਨਾਲ ਕਿ ਕਿਸੇ ਪ੍ਰਕਾਰ ਦੀ ਸਮਾਜ ਦੀ ਭਲਾਈ ਹੋ ਸਕੇ ਬਲੱਡ ਡੋਨੇਟ ਕਰਦੇ ਨਾਲ ਕਈ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਨੇ ਉਹ ਬਚਾਈਆਂ ਜਾ ਸਕਦੀਆਂ ਨੇ ਅੱਜ ਜੇ ਆਪਾਂ ਦੇਖਦੇ ਆ ਕਿ ਐਕਸੀਡੈਂਟ ਹੁੰਦੇ ਨੇ ਜਾ ਕਿਤੇ ਹੋਰ ਕਾਰਨ ਕਰਕੇ ਜਦੋਂ ਬਲੱਡ ਦੀ ਲੋੜ ਪੈਂਦੀ ਆ ਤਾਂ ਉਦੋਂ ਇਸ ਬਲੱਡ ਦੀ ਜਿਹੜੀ ਆਪਣੇ ਮਹੱਤਤਾ ਉਹ ਪਤਾ ਲੱਗਦੀ ਆ ਬਲੱਡ ਨੇਟ ਕਰਨ ਵਾਲੀ ਬਲੱਡ ਇਕੱਠਾ ਕੀਤਾ ਜਾ ਸਕਦਾ ਬਲੱਡ ਤਾਂ ਫੈਕਟਰੀਆਂ 'ਚ ਤਾਂ ਬਣਦਾ ਨਹੀਂ ਬਲੱਡ ਸਿਰਫ ਆਪਣਾ ਸਰੀਰ ਰਾਹੀਂ ਤਿਆਰ ਕੀਤਾ ਜਾਂਦਾ ਬਲੱਡ ਆਪਣੀਆਂ ਨਾੜੀਆਂ ਦੇ ਵਿੱਚੋਂ ਹੀ ਤਿਆਰ ਹੁੰਦਾ ਹੈ ਫੈਕਟਰੀਆਂ 'ਚ ਨਹੀਂ ਬਣਦਾ ਇਸ ਕਰਕੇ ਜੇ ਆਪਾਂ ਸਹੀ ਤਰੀਕੇ ਨਾਲ ਸਮਾਜ ਦੀ ਭਲਾਈ ਕਰਨਾ ਚਾਹੁੰਦੇ ਆ ਜਾਂ ਸਹੀ ਤਰੀਕੇ ਨਾਲ ਆਪਾਂ ਆਪਣੇ ਕੋਈ ਕੋਈ ਆਪਣਾ ਸਮਾਜ ਨੂੰ ਦੇਣ ਦੇ ਸਕਦੇ ਆ ਤਾਪਾ ਬਲੱਡ ਨੇਡ ਕਰਨਾ ਚਾਹੀਦਾ ਜਿਸ ਨਾਲ ਕਿ ਕਿਸੇ ਪ੍ਰਕਾਰ ਦੀ ਕੋਈ ਕਮਜ਼ੋਰੀ ਜਾਂ ਕੋਈ ਤੰਗੀ ਤੋਂ ਨਹੀਂ ਆਉਂਦੀ ਨਾ ਕੋਈ ਉਹਦੇ ਨਾਲ ਕੋਈ ਪ੍ਰਕਾਰ ਦੀ ਘਾਟ ਆਉਂਦੀ ਆ ਇਹ ਤਾਂ ਨੇਚਰਲੀ ਜਿਹੜਾ ਹੈਗਾ ਆ ਬਣਦਾ ਕੁਦਰਤੀ ਪੂਰਾ ਹੋ ਜਾਂਦਾ ਹਾਲ ਸਿੰਘ ਜਿਹੜੇ ਕੁ ਸਾਲ ਪਹਿਲਾਂ ਜਿਨ੍ਹਾਂ ਦੀ ਡੈਥ ਹੋ ਗਈ ਸੀ ਉਹਨਾਂ ਦੇ بیٹے ਨੇ ਜਵਿੰਦਰਪਾਲ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਕੁੰਦਾਰ ਕੈਂਪ ਲਾਇਆ ਜਿਹੜੇ ਚੰਗੇ ਇਨਸਾਨ ਆਪਣੇ ਸਮਾਜ ਵਾਸਤੇ ਆਪਣੇ ਲੋਕਾਂ ਵਾਸਤੇ ਨਗਰ ਵਾਸੀਆਂ ਵਾਸਤੇ ਕੁਝ ਕਰਕੇ ਜਾਂਦੇ ਨੇ ਉਹਨਾਂ ਦੇ ਜਿਹੜੇ ਹੋਂਹਾਰ ਬੇਟੇ ਦੇ ਉਹਨਾਂ ਦੀ ਔਲਾਦ ਹੈ ਉਹਨਾਂ ਦੇ ਬੱਚੇ ਵੀ ਉਹਨਾਂ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅੱਜ ਇਹਨਾਂ ਨੇ ਖੂਦ ਕਰਕੇ ਬਣਾਇਆ ਬਹੁਤ ਹੀ ਸਲਾਘਾਯੋਗ ਕੰਮ ਕਿਸੇ ਨਾ ਕਿਸੇ ਵੀ ਦੇ ਕਿਸੇ ਨਾ ਕਿਸੇ ਪੱਲੇ ਲੋੜਵੰਦ ਦੇ ਇੱਕ ਹੋਂਹ ਕੰਮ ਬismillahirrahmanirrahim ਸ਼ੁਰੂ ਅੱਲਾਹ ਤਾਲਾ ਤੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਦਰਮਨ ਕਰਨ ਵਾਲਾ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਜਿੱਥੇ ਲੋਕੀ ਚੋਣਾ ਦੀ ਸਰਗਰਮੀਆਂ 'ਚ ਲੱਗੇ ਹੋਏ ਆ ਇਸੇ ਦੌਰਾਨ ਜੰਡਿਆਲੀ ਪਿੰਡ 'ਚ ਗਿੱਲ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਦੇ ਪੁੱਤਰ ਜਿਹੜੇ ਨੇ ਯੂਨਾਈਟਿਡ ਇਮੀਗ੍ਰੇਸ਼ਨ ਵਾਲੇ ਉਹਨਾਂ ਨੇ ਖੂਨਦਾਨ ਕੈਂਪ ਲਾਇਆ ਔਰ ਸਰਬ ਧਰਮ ਦੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ ਹੈ ਹੁਣ ਵੀ ਲੋਕ ਆਪਣਾ ਖੂਨ ਜਿਹੜਾ ਉਹ ਦੇ ਰਹੇ ਨੇ ਇਹ ਖੂਨ ਦੇ ਦਾਨ ਨੂੰ ਮਹਾਨ ਦਾਨ ਇਸ ਲਈ ਕਿਹਾ ਗਿਆ ਕਿਉਂਕਿ ਜਦ ਅਸੀਂ ਕਿਸ ਨੂੰ ਖੂਨ ਦਿੰਨੇ ਆ ਤੇ ਫਿਰ ਉਹਦੀ ਜਾਤ ਨਹੀਂ ਪੁੱਛਦੇ ਰੰਗ ਨਹੀਂ ਪੁੱਛਦੇ ਉਹਦਾ ਧਰਮ ਨਹੀਂ ਪੁੱਛਦੇ ਉਹਦੀ ਬਰਾਦਰੀ ਨਹੀਂ ਪੁੱਛਦੇ ਤੇ ਅਸਲ ਜਿਹੜੀ ਸੇਵਾ ਮੈਂ ਸਮਝਦਾ ਉਹ ਹੀ ਹੈ ਕਿ ਅਸੀਂ ਜਦ ਬਿਲਕੁਲ ਨਿਰាទਾਰ ਹੋ ਕੇ ਕਿਸੇ ਚੀਜ਼ ਤੋਂ ਲੋਕਾਂ ਦੀ ਸੇਵਾ ਕਰਦੇ ਆਂ ਤੇ ਉਹ ਖੁਦਾ ਦੇ ਨਜ਼ਦੀਕ ਬੜੀ ਅੱਛੀ ਹੁੰਦੀ ਹੈ ਤੇ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਨਾ ਤੇ ਨੌਜਵਾਨਾਂ ਨੂੰ ਬਤਾਈ ਦੇਣਾ ਚਾਹੁੰਨਾ ਪੰਜਾਬ ਨੂੰ ਇਸ ਵੇਲੇ ਬੜੀ ਜ਼ਰੂਰਤ ਹੈ ਜਦ ਪੂਰੇ ਦੇਸ਼ 'ਚ ਨਫ਼ਰਤ ਦੀ ਹਵਾ ਚੱਲ ਰਹੀ ਹੈ ਪੰਜਾਬ ਠੰਡੀ ਹਵਾ ਦਾ ਝੌਂਕਾ ਹੈ ਔਰ ਐਸੇ ਜਿਹੜੇ ਕੰਮ ਹੈ ਉਹ ਪੰਜਾਬ ਦਾ ਸਿਰ ਜਿਆ ਹੈ ਹੋਰ ਅੱਛਾ ਹੈ